ਥੋੜਾ ਇਹਨਾਂ ਸਾਈਡ ਤੇ ਕਰੇ, ਥੋੜਾ ਸਾਈਡ ਤੇ।
ਕੋਸੀ।
ਤਿਆਰੀਆਂ ਕਰਦੇ ਪਏ ਆ। ਹੂੰ।
ਇਹ ਵੈਟਰਨਰੀ ਡਾਕਟਰ ਹੀ ਸਾਡੇ ਨਾਲ ਇੱਕ।
ਓਕੇ ਓਕੇ, ਵੈਰੀ ਗੁੱਡ।
ਹਾਂ, ਪੈਸੇ ਰੱਖਿਆ ਵਾ ਅਸੀਂ।
ਵਧੀਆ ਗੱਲ ਹੈ।
ਜੀ ਸਾਹਿਬ, ਇਹਦਾ ਹੀ ਉਹ ਜੀ। ਹਾਂਜੀ ਹਾਂਜੀ, ਇਹਦਾ ਹੀ। ਆਪਾਂ ਚੇਂਜ ਕਰ ਤਿਆਰ ਹੀ ਆ ਰੋੜਾ ਸਾਹਿਬ ਆਪਣਾ। ਕੀ ਆ, ਪੱਖਾ ਲਾ ਦੇ।
ਵਾਹਿਗੁਰੂ ਜੀ।
ਵਾਹਿਗੁਰੂ।
ਜਣੇ ਨਾਰਾ ਨਾਲ ਕਰਵਾਏ ਕਰਦਾ ਦੀ ਕਮਾਈ ਦਾ ਬੋਲਣਾ ਜੀ ਸ੍ਰੀ ਵਾਹਿਗੁਰੂ। ਇਹ ਨਮਣੇ ਤੇ ਮਾਨ ਰਾਸ ਪਾਤਸ਼ਾਹ ਜੀ ਫ੍ਰੀ ਮੈਡੀਕਲ ਕੈਂਪ
ਪ੍ਰਧਾਨ ਜੀ, ਜਿਹੜਾ ਅੱਜ ਮੈਡੀਕਲ ਕੈਂਪ ਇੱਥੇ ਲਗਾਇਆ ਗਿਆ ਹੈ, ਤਾਂ ਕੀ ਕਹਿਣਾ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਿਸ਼ਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ, medical practitioner association, registered number ਦੋ ਸੌ ਪਚਾਨਵੇਂ, ਜ਼ਿਲ੍ਹਾ ਫਰੀਦਕੋਟ। ਸਭ ਤੋਂ ਪਹਿਲਾਂ ਤਾਂ ਮੈਂ ਗਲੋਬਲ ਖਬਰਨਾਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਹਰ ਇੱਕ ਕਾਰਜ ਜੋ ਅਸੀਂ ਲੋਕ ਭਲਾਈ ਦੇ ਕੰਮਾਂ ਦਾ ਕਰਦੇ ਹਾਂ, ਤਕਰੀਬਨ ਹਰ ਇੱਕ ਕਾਰਜ ਨੂੰ ਤੁਸੀਂ ਜਿਹੜਾ ਹੈਗਾ ਬਹੁਤ ਅੱਛੀ ਤਰ੍ਹਾਂ ਕਵਰੇਜ ਕਰਕੇ ਲੋਕਾਂ ਤੱਕ ਉਸ ਚੀਜ਼ ਨੂੰ ਲੈ ਕੇ ਜਾਂਦੇ ਹੋ। ਬਹੁਤ ਬਹੁਤ ਧੰਨਵਾਦ ਗਲੋਬਲ ਖਬਰਨਾਮਾ ਦਾ। ਅੱਜ ਦਾ ਜੋ ਸਾਡਾ ਕੈਂਪ ਹੈ, ਇਹ ਧੰਨ ਧੰਨ ਬਾਬਾ ਬੁੱਢਾ ਜੀ ਜਿਹੜੇ ਪੁੱਤਰਾਂ ਦੇ ਦਾਨੀ ਨੇ, ਉਹਨਾਂ ਦੇ ਜੋੜ ਮੇਲੇ ਦੇ ਸਬੰਧ ਦੇ ਵਿੱਚ ਚਾਰ, ਪੰਜ, ਛੇ, ਸੱਤ ਅਕਤੂਬਰ ਦਾ ਤਕਰੀਬਨ ਹਰ ਸਾਲ ਪਿਛਲੇ ਚਾਰ ਸਾਲ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ, ਸਾਡੇ ਜਥੇਬੰਦੀ ਦੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਡਾਕਟਰ ਹਰਭਜਨ ਸਿੰਘ ਜੀ ਮੰਡ, ਡਾਕਟਰ ਬੂਟਾ ਸਿੰਘ ਜੀ ਗਿੱਲ, ਚੰਦਬਾਜੇ ਤੋਂ ਹੀ ਡਾਕਟਰ ਜਗਮੇਲ ਸਿੰਘ ਜੀ ਔਰ ਸਾਡੇ ਬਲਾਕ ਪ੍ਰਧਾਨ ਅੰਮ੍ਰਿਤਪਾਲ ਸਿੰਘ ਜੀ ਟਹਿਣਾ ਔਰ ਹੋਰ ਸਾਡੇ ਸਾਥੀ ਕੁਲਵੰਤ ਜੀ ਹੈ, ਸਹਿਗਲ ਜੀ ਹੈ, ਡਾਕਟਰ ਬਲਦੇਵ ਸਿੰਘ ਜੀ ਜਿਹੜੇ ਕਿ ਸਰਪੰਚ ਵੀ ਹੈ ਜੰਡ ਵਾਲਾ ਪਿੰਡ ਦੇ ਔਰ ਸਾਡੇ ਬਹੁਤ ਐਕਟਿਵ ਮੈਂਬਰ ਵੀ ਹੈ, ਔਰ ਸਾਡੇ ਸਾਰੇ ਸਾਥੀ ਗੁਰਵਿੰਦਰ ਲਵਲੀ ਜੀ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਪਿੱਛੇ ਸਾਰੇ ਸਾਥੀ ਸਾਰੇ ਸਾਥੀ ਖੜ੍ਹੇ ਹੈ। ਸਾਰਿਆਂ ਦੇ ਸਹਿਯੋਗ ਨਾਲ ਅਸੀਂ ਪਿਛਲੇ ਚਾਰ ਸਾਲ ਤੋਂ ਉਪਰਾਲਾ ਕਰਦੇ ਹਾਂ ਬਾਬਾ ਜੀ ਦੀ ਕਿਰਪਾ ਦੇ ਨਾਲ ਕਿ ਆਉਣ ਜਾਣ ਵਾਲੇ ਜਿਹੜੀ ਵੀ ਸੰਗਤ ਜਿਹੜੀ ਹੈਗੀ ਹੈ ਜਾਂਦੀ ਹੈ ਬਾਬਾ ਬੁੱਢਾ ਸਾਹਿਬ, ਕਿਉਂਕਿ ਇੱਥੇ ਹਰ ਸਾਲ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ ਔਰ ਤਕਰੀਬਨ ਸੱਤ ਤਰੀਕ ਨੂੰ ਕੱਲ੍ਹ ਨੂੰ ਜਿਹੜੇ ਹੈਗੇ ਆ ਭੋਗ ਪੈਣੇ ਆ, ਪੰਜ ਤਰੀਕ ਪੰਜ ਤਰੀਕ ਨੂੰ ਜਿਹੜੇ ਹੈਗੇ ਆ ਆਰੰਭ ਹੋਣੇ ਆ ਕੱਲ੍ਹ ਨੂੰ ਔਰ ਸੱਤ ਤਰੀਕ ਨੂੰ ਇਹਦੇ ਭੋਗ ਪੈਣਗੇ, ਜਿਹਦੇ 'ਤੇ ਅਸੀਂ ਵੀ ਹਰ ਵਾਰ ਇਹ ਉਪਰਾਲਾ ਕਰਦੇ ਹਾਂ ਕਿ ਅਸੀਂ ਵੀ ਇਹ ਤੁੱਛ ਜਿਹੀ ਸੇਵਾ ਸੰਗਤਾਂ ਦੀ ਕਰਕੇ ਆਪਦੇ ਜਿਹੜੇ ਹੈਗੇ ਆ ਖੁਸ਼ੀਆਂ ਪ੍ਰਾਪਤ ਕਰੀਏ ਬਾਬਾ ਜੀ ਦੀਆਂ।
ਕੱਲ੍ਹ ਨੂੰ ਕੱਲ੍ਹ ਨੂੰ ਕੱਲ੍ਹ ਨੂੰ ਅਖੰਡ ਪਾਠ ਆਰੰਭ ਆਰੰਭ।
ਅਸੀਂ ਫ੍ਰੀ ਮੈਡੀਕਲ ਕੈਂਪ ਪਿਛਲੇ ਚਾਰ ਸਾਲ ਤੋਂ ਇੱਥੇ ਹਰ ਵਾਰ ਲਾਉਣੇ ਆ ਔਰ ਜਿਸ ਤਰ੍ਹਾਂ ਪੰਜ ਤਰੀਕ ਨੂੰ ਅਖੰਡ ਪਾਠ ਸਾਹਿਬ ਸ਼ੁਰੂ ਹੁੰਦੇ ਆ ਔਰ ਸੱਤ ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੁੰਦੀ ਹੈ, ਸੋ ਅਸੀਂ ਵੀ ਚਾਰ, ਪੰਜ, ਛੇ, ਸੱਤ ਦਾ ਇਹ ਚਾਰ ਦਿਨਾਂ ਫ੍ਰੀ ਮੈਡੀਕਲ ਕੈਂਪ ਜਿਹੜਾ ਕਿ ਚੌਵੀ ਘੰਟੇ ਦਿਨ ਅਤੇ ਰਾਤ ਚੱਲਣਾ, ਅਸੀਂ ਸਾਰੇ ਜਿਹੜਾ ਹੈਗਾ ਰਲ ਮਿਲ ਕੇ ਭੋਗ ਵਾਲੇ ਦਿਨ ਹੀ ਇਹਦੀ ਕੈਂਪ ਦੀ ਸਮਾਪਤੀ ਕਰਾਂਗੇ। ਮੈਂ ਉਮੀਦ ਕਰਦਾ ਕਿ ਸਾਰੇ ਸਾਥੀ ਬਹੁਤ ਹੀ ਜਿਹੜੀ ਹੈਗੀ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਤੰਦਰੁਸਤੀ ਬਖਸ਼ੇ ਮਾਲਕ, ਕਿ ਸਾਰੇ ਜਿਹੜਾ ਹੈਗਾ ਬਹੁਤ ਹੀ ਤਨਦੇਹੀ ਨਾਲ ਕੰਮ ਕਰਦੇ ਆ ਔਰ ਇਸੇ ਤਰ੍ਹਾਂ ਹਰ ਸਾਲ ਸਾਡਾ ਇਹ ਕੈਂਪ ਬਾਬਾ ਜੀ ਆਪਦੀ ਮਿਹਰ ਸਦਕਾ ਬਣਾਈ ਰੱਖਣ ਅਤੇ ਸਾਰੀਆਂ ਸੰਗਤਾਂ ਨੂੰ ਜਿਹੜਾ ਹੈਗਾ ਤੰਦਰੁਸਤੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿੱਦਾਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਵੱਲੋਂ ਹਰ ਸਾਲ ਇੱਥੇ ਮੈਡੀਕਲ ਕੈਂਪ ਜੋ ਹੈ, ਫ੍ਰੀ ਮੈਡੀਕਲ ਕੈਂਪ ਲਗਾਇਆ ਜਾਂਦਾ ਹੈ, ਤਾਂ ਤੁਸੀਂ ਹਰ ਸਾਲ ਇੱਥੇ ਸੇਵਾ ਜੋ ਹੈ ਕਰਨ ਆਉਂਦੇ ਹੋ ਬਲਾਕ ਵੱਲੋਂ, ਤਾਂ ਕੀ ਕਹਿਣਾ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਅੰਮ੍ਰਿਤਪਾਲ ਸਿੰਘ, ਬਲਾਕ ਪ੍ਰਧਾਨ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ, ਬਲਾਕ ਫਰੀਦਕੋਟ। ਅੱਜ ਅਸੀਂ ਪਿੰਡ ਚੰਦ ਬਾਜਾ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਛਪਾਲ ਸਿੰਘ ਸੰਧੂ ਜੀ ਦੀ ਅਗਵਾਈ ਹੇਠ ਅਸੀਂ ਫ੍ਰੀ ਮੈਡੀਕਲ ਕੈਂਪ, ਇੱਥੇ ਚੌਥਾ ਫ੍ਰੀ ਮੈਡੀਕਲ ਕੈਂਪ ਲਾਇਆ ਹੋਇਆ ਜੀ ਪਿੰਡ ਚੰਦਬਾਜਾ 'ਚ।
ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਰਿਸਪਾਂਸ ਮਿਲਦਾ ਹੈ? ਕਿਉਂਕਿ ਹਰੇਕ ਸਾਲ ਤੁਹਾਡੇ ਵੱਲੋਂ ਜੋ ਕੈਂਪ ਇੱਥੇ ਲਗਾਇਆ ਜਾਂਦਾ ਤੇ ਲੋਕ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ, ਤਾਂ ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹਨਾਂ ਨੂੰ ਫ੍ਰੀ ਫ੍ਰੀ ਮੁਹੱਈਆ ਕੀਤੀਆਂ ਜਾਂਦੀਆਂ?
ਦੇਖੋ, ਸਾਡੇ ਕੋਲ ਅੱਜ ਤੋਂ ਸਵੇਰ ਤੋਂ ਹੀ ਤਕਰੀਬਨ ਸਾਡਾ ਹੁਣ ਦੋ ਘੰਟੇ ਹੋ ਗਏ ਸਾਡੇ ਕੈਂਪ ਸ਼ੁਰੂ ਕੀਤੇ ਨੂੰ। ਅਸੀਂ ਚੌਂਤੀ ਦੇ ਤਕਰੀਬਨ ਚੌਂਤੀ ਦੇ ਆਸ-ਪਾਸ ਅਸੀਂ ਪੇਸ਼ੈਂਟ ਦੇਖ ਚੁੱਕੇ ਹਾਂ, ਜਿਹਦੇ ਵਿੱਚ ਸੰਗਤ ਬਾਬਾ ਬੁੱਢਾ ਜੀ ਦੇ ਜੋੜ ਮੇਲੇ ਨੂੰ ਸਮਰਪਿਤ ਦਰਸ਼ਨ ਕਰਨ ਲਈ ਬਾਬਾ ਜੀ ਦੇ ਜਾਂਦੀ ਆ, ਜਿਹਦੇ ਰਸਤੇ ਦੇ ਵਿੱਚ ਕਿਸੇ ਨੂੰ ਕੋਈ ਪੇਟ ਖਰਾਬ ਹੋ ਗਿਆ, ਕਿਸੇ ਨੂੰ ਕੋਈ ਰਸਤੇ ਜਾਂਦਿਆਂ ਨੂੰ ਘਬਰਾਹਟ ਹੋ ਗਈ, ਜਾਂ ਕੋਈ ਕਿਸੇ ਨੂੰ ਅਸੀਂ ਫਸਟ ਏਡ ਦੇ ਕੇ ਉਹਨੂੰ ਉਹਨਾਂ ਨੂੰ ਦਵਾਈਆਂ ਦਿੰਦੇ ਹਾਂ ਜੀ।
ਕਿੰਨੇ ਕੁ ਮਰੀਜ਼ ਜਿਹੜੇ ਆ ਜਾਂਦੇ ਕੈਂਪ ਦੇ ਵਿੱਚ?
ਕੈਂਪ ਦੇ ਵਿੱਚ ਇਹ ਸਾਡਾ ਦੇਖੋ ਚਾਰ ਤਰੀਕ ਤੋਂ ਸ਼ੁਰੂ ਹੋ ਕੇ ਸੱਤ ਤਰੀਕ ਤੱਕ ਡੇ ਅਤੇ ਨਾਈਟ ਸਾਡੀ ਸੇਵਾ ਚੱਲੂਗੀ। ਅਸੀਂ ਬਲਾਕ ਦੇ ਸਾਥੀਆਂ ਨੂੰ ਡਿਊਟੀਆਂ ਲਗਾ ਰੱਖੀਆਂ, ਪੰਜ ਪੰਜ ਛੇ ਛੇ ਘੰਟੇ ਹਰ ਇੱਕ ਡਾਕਟਰ ਸਾਥੀ ਸਾਡੇ ਬਲਾਕ ਦਾ ਇੱਥੇ ਡਿਊਟੀ ਦੇਊਗਾ, ਜਿਹਦੇ ਵਿੱਚ ਲਗਭਗ ਪਿਛਲੀ ਵਾਰ ਤਾਂ ਤਕਰੀਬਨ ਪੰਦਰਾਂ ਸੌ ਕਿ ਸੋਲਾਂ ਸੌ ਪੇਸ਼ੈਂਟ ਦੇਖਿਆ ਸੀ ਅਸੀਂ ਇੰਨੇ ਦਿਨਾਂ ਦੇ ਵਿੱਚ ਵਿੱਚ। ਐਤਕੀ ਦੇਖੋ ਜਿਵੇਂ ਵੀ ਜਿਵੇਂ ਵੀ ਪੇਸ਼ੈਂਟ ਨੂੰ ਕਿਸੇ ਤਰ੍ਹਾਂ ਦੀ ਦਵਾਈ ਦਵਾਈ ਦੀ ਲੋੜ ਪੈਂਦੀ ਆ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਵੀ ਜਦੋਂ ਅਸੀਂ ਪ- ਕੈਂਪ ਦੀ ਆਰੰਭਤਾ ਕੀਤੀ ਆ, ਇੱਥੇ ਸਾਡੇ ਕੋਲ ਕੋਈ ਬੀਬੀ ਦਵਾਈ ਲੈਣ ਆ ਗਈ, ਉਹ ਕਹਿੰਦੀ ਵੀ ਮੈਂ ਮੇਰਾ ਸਿਰ ਦੁਖ ਰਿਹਾ ਸੀ, ਸਾਨੂੰ ਇਹ ਪਤਾ ਸੀ ਕਿ ਵੀ ਚੰਦਬਾਜੇ ਪਿੰਡ ਦੇ ਵਿੱਚ ਇਹ ਕੈਂਪ ਚੱਲਦਾ ਹੀ ਹੋਊਗਾ, ਅਸੀਂ ਉੱਥੋਂ ਜਾ ਕੇ ਦਵਾਈ ਲੈਵਾਂਗੇ, ਕਿਉਂਕਿ ਸਾਡਾ ਇਹ ਕੈਂਪ ਅੱਜ ਇਸ ਵਾਰ ਨਹੀਂ ਲਾਇਆ, ਇਹ ਸਾਡਾ ਚੌਥਾ ਫ੍ਰੀ ਮੈਡੀਕਲ ਕੈਂਪ ਹੈ।
ਤੇ ਇਹ ਕਿਹੜੀ ਤਰੀਕ ਤੱਕ ਚੱਲੂਗਾ ਜੀ ਕੈਂਪ ਤੁਹਾਡਾ?
ਇਹ ਚਾਰ ਤਰੀਕ ਤੋਂ ਲੈ ਕੇ ਸੱਤ ਤਰੀਕ ਤੱਕ ਚੱਲੇਗਾ।
ਤੇ ਕਿਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਮਤਲਬ ਵੀ ਲੋਕਾਂ ਨੂੰ ਜ਼ਿਆਦਾ ਮਰੀਜ਼ ਜਿਹੜੇ ਹੈਗੇ ਆ ਆਉਂਦੇ ਆ,
ਜ਼ਿਆਦਾ ਜਿਵੇਂ ਰਸਤੇ ਦੇ ਸਫ਼ਰ ਦੇ ਵਿੱਚ ਕਿਸੇ ਨੂੰ ਉਲਟੀਆਂ ਲੱਗ ਗਈਆਂ, ਕਿਸੇ ਨੂੰ ਹੈਡੇਕ ਵਗੈਰਾ ਹੋ ਗਿਆ, ਬਸ ਇੱਦਾਂ ਦੀ ਦਵਾਈ ਫਸਟ ਏਡ ਵਗੈਰਾ ਹੀ ਦਿੰਦੇ ਹਾਂ ਅਸੀਂ। ਹੋਰ
ਕੀ ਲੋਕਾਂ ਨੂੰ ਅਪੀਲ ਕਰਦੇ?
ਲੋਕਾਂ ਨੂੰ ਇਹ ਅਪੀਲ ਹੈ ਜੀ, ਦਰਸ਼ਨ ਤਾਂ ਚਲੋ ਬਾਬਾ ਜੀ ਦੇ ਸਾਰੀ ਸੰਗਤ ਕਰਨ ਜਾਂਦੀ ਆ, ਅਤੇ ਜੇ ਅਸੀਂ ਤਾਂ ਇਹੀ ਕਹਿੰਦੇ ਵੀ ਜੇ ਕੋਈ ਮਤਲਬ ਸਾਡੇ ਸਾਡੀ ਜਥੇਬੰਦੀ ਵੱਲੋਂ ਇਹ ਕੈਂਪ ਲੱਗਿਆ ਤਾਂ ਅਸੀਂ ਆਪਣੇ ਆਪ ਨੂੰ ਬਹੁਤ ਵੱਡਾ ਇਹ ਸੁਭਾਗਾ ਸਮਝਦੇ ਹਾਂ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਭਿਜੀਤ ਸਿੰਘ ਹੈ ਜੀ।
ਜੀ, ਅਹ ਇਸੇ ਪਿੰਡ ਦੇ ਵਸਨੀਕ ਹੋ?
ਜੀ।
ਹਾਂਜੀ। ਜਿਹੜਾ ਇੱਥੇ ਹਰ ਸਾਲ ਮੇਲਾ ਲਗਾਇਆ ਜਾਂਦਾ ਹੈ, ਤਾਂ ਕਿਸ ਤਰ੍ਹਾਂ ਦੇਖਦੇ ਹੋ?
ਜੀ। ਇਹ ਵੈਸੇ ਬਹੁਤ ਇੱਕ ਪੁੰਨ ਵਾਲਾ ਕੰਮ ਹੈ, ਕਿਉਂਕਿ ਇੱਥੋਂ ਰਾਹਗੀਰ ਲੰਘਦੇ ਆ, ਤਕਰੀਬਨ ਲੱਖ ਤੋਂ ਉੱਤੇ ਲੋਕ ਪ੍ਰਸ਼ਾਦਾ ਛਕ ਕੇ ਜਾਂਦੇ ਆ ਇੱਥੋਂ। ਬਹੁਤ ਮਸ਼ਹੂਰ ਲੰਗਰ ਹੈ ਇੱਥੋਂ ਚ ਪਿੰਡ ਚੰਦਬਾਜਾ ਦਾ, ਅਤੇ ਬਹੁਤ ਆਪਾਂ ਕਹਿ ਦਈਏ ਕਿ ਪੁੰਨ ਵਾਲਾ ਕੰਮ ਹੈ।
ਹੂੰ ਜਿਸ ਤਰ੍ਹਾਂ ਇੱਥੇ ਕੈ ਆਪਣਾ ਮੇਲਾ ਜਿਹੜਾ ਲਗਾਇਆ ਜਾਂਦਾ, ਉਹਦੇ 'ਚ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ ਇੱਥੇ ਤੁਸੀਂ ਡਾਕਟਰ ਸਾਥੀਆਂ ਵੱਲੋਂ, ਤਾਂ ਇਹਨੂੰ ਕਿਵੇਂ ਦੇਖਦੇ ਹੋ?
ਜੀ, ਬਹੁਤ ਵਧੀਆ ਕੰਮ ਹੈ ਇਹ। ਬਹੁਤ ਬਾ ਹੁਣੇ ਟਰਾਲੀ ਆਈ ਸੀ ਦੋ ਮਿੰਟ ਪਹਿਲਾਂ ਅਤੇ ਇੱਥੇ ਪੂਰਾ ਰਸ਼ ਲੱਗ ਗਿਆ ਸੀਗਾ, ਅਤੇ ਇੱਦਾਂ ਕਰਕੇ ਲੋਕਾਂ ਨੂੰ ਹੈਲਪ ਮਿਲਦੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਪ੍ਰਧਾਨ ਸਾਹਿਬ ਦਾ, ਡਾਕਟਰ ਜਗਮੇਲ ਦਾ ਅਤੇ ਤਮਾਮ ਡਾਕਟਰ ਸਾਹਿਬ ਦਾ ਜ਼ਿਲ੍ਹੇ ਦੇ, ਜਿਨ੍ਹਾਂ ਨੇ ਇੱਥੇ ਇੰਨੀ
ਹੂੰ।
ਹਿੰਮਤ ਕੀਤੀ ਹੈ ਵੀ ਆਪਾਂ ਇੱਥੇ ਫ੍ਰੀ ਦੇ ਵਿੱਚ ਕੈਂਪ ਲਗਾਈਏ ਅਤੇ ਦਵਾਈਆਂ ਵੰਡੀਏ, ਕਿਉਂਕਿ ਲੰਮਾ ਟੂਰ ਹੁੰਦਾ, ਟਰਾਲੀਆਂ 'ਤੇ ਲੋਕ ਜਾਂਦੇ ਆ, ਸੌ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ, ਹਰ ਥਾਂ 'ਤੇ ਆਪਾਂ ਡਾਕਟਰ ਫੈਸਿਲਿਟੀ ਨਹੀਂ ਲੈ ਸਕਦੇ ਹੈਗੇ।
ਹੂੰ ਹੂੰ
ਤਾਂ ਕਰਕੇ ਫਿਰ ਜਿੱਥੇ ਲੰਗਰ ਹੁੰਦਾ ਉੱਥੇ ਆਪਾਂ ਨੂੰ ਡਾਕਟਰ ਫੈਸਿਲਿਟੀ ਮਿਲਦੀ, ਇਸ ਤੋਂ ਵਧੀਆ ਚੀਜ਼ ਨਹੀਂ ਹੋ ਸਕਦੀ ਕੋਈ ਹੋਰ।
ਹੂੰ ਕਿੰਨੇ ਚਿਰ ਤੋਂ ਮੇਲਾ ਜਿਹੜਾ ਲੱਗ ਰਿਹਾ ਇੱਥੇ?
ਮੇਲਾ ਲੱਗਦੇ ਨੂੰ ਮੈਂ ਤਕਰੀਬਨ ਛੇ ਸੱਤ ਸਾਲ ਹੋ ਗਏ ਆ।
ਹੂੰ ਕਿੰਨੀ ਕੁ ਸੰਗਤ ਹੋ ਜਾਂਦੀ ਹੈ ਇੱਥੇ?
ਇੱਥੇ ਸਰ ਰੋਜ਼ਾਨਾ ਅਣਗਿਣਤ ਹੀ ਹੈ ਵੈਸੇ, ਤਕਰੀਬਨ ਜੇ ਆਪਾਂ ਨੋਰਮਲ ਆਪਾਂ ਗੱਲ ਕਰੀਏ ਤਾਂ ਹਰ ਰੋਜ਼ ਕੋਈ ਪੰਦਰਾਂ ਵੀਹ ਹਜ਼ਾਰ ਲੋਕ ਆਉਂਦੇ ਆ ਇੱਥੇ।
ਗਿਣੀ ਹੂੰ ਤੇ ਕਿੰਨੇ ਦਿਨ ਮੇਲਾ ਜਿਹੜਾ ਇਹ ਚੱਲਦਾ ਹੈ?
ਇਹ ਚਾਰ ਦਿਨ ਚੱਲਦਾ ਜੀ।
ਚਾਰ ਦਿਨ ਚੱਲਦਾ।
ਜੀ।
ਹਾਂਜੀ।
ਸਰ ਮੇਰਾ ਨਾਮ ਅਭੈਜੀਤ ਸਿੰਘ, ਸਰਪੰਚ ਪਿੰਡ ਚੰਦਬਾਜਾ
ਹੂੰ ਮੌਜੂਦਾ ਸਰਪੰਚ
ਜੀ, ਮੌਜੂਦ ਸਰ।
ਹੂੰ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਮੇਲ ਸਿੰਘ ਜੀ, ਪਿੰਡ ਚੰਦਬਾਜਾ ਜੀ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਜਿਹੜਾ ਅੱਜ ਇੱਥੇ ਜੋੜ ਮੇਲਾ ਲੱਗਿਆ ਹੈ, ਕਿਸ ਤਰ੍ਹਾਂ ਦੇ ਹੋ
ਜੀ ਬਹੁਤ ਵਧੀਆ ਉਪਰਾਲਾ ਜੀ।
ਹੂੰ
ਸਾਰੇ ਨਗਰ ਪੰਚਾਇਤ ਚੰਦਬਾਜਾ ਤੇ ਨਗਰ ਨਿਵਾਸੀਆਂ ਦੀ ਮੰਨ ਲਓ ਏਕਤਾ ਦੇ ਨਾਲ ਹੀ ਲੱਗਦਾ ਜੀ ਹਰੇਕ ਸਾਲ, ਬਹੁਤ ਵਧੀਆ ਜੀ।
ਹੂੰ ਕਿੰਨੇ ਚਿਰ ਤੋਂ ਮੇਲਾ ਲੱਗਦਾ ਹੈ?
ਇਹ ਪਿਛਲੇ ਵੀਹ ਪੱਚੀ ਸਾਲ ਤੋਂ ਲੱਗ ਰਿਹਾ ਜੀ।
ਇੱਕ ਇੱਥੇ ਫ੍ਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ, ਇਹ ਇਹ ਕਿਸ ਤਰ੍ਹਾਂ ਦਾ ਉਪਰਾਲਾ ਲੱਗਿਆ ਤੁਹਾਨੂੰ?
ਇਹ ਬਹੁਤ ਹੀ ਵਧੀਆ ਉਪਰਾਲਾ ਲੱਗਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜ਼ਿਲ੍ਹਾ ਪ੍ਰਧਾਨ ਡਾਕਟਰ ਰਛਪਾਲ ਸਿੰਘ ਜੀ ਸੰਧੂ, ਬਲਾਕ ਪ੍ਰਧਾਨ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਟਹਿਣਾ, ਜਿਨ੍ਹਾਂ ਦੇ ਉਪਰਾਲੇ ਸਦਕੇ ਪਿਛਲੇ ਚਾਰ ਸਾਲਾਂ ਤੋਂ ਇਹ ਸੇਵਾ ਦਿਨ ਪਰ ਰਾਤ ਨਿਭਾਈ ਜਾ ਰਹੀ ਹੈ ਜੀ।
ਅਹ ਕਿੰਨੀ ਦੇਰ ਤੋਂ ਮੇਲਾ ਜਿਹੜਾ ਇਹ ਲੱਗਦਾ ਜੀ?
ਇਹ ਪਿਛਲੇ ਪੱਚੀ ਸਾਲ ਤੋਂ ਲੱਗ ਰਿਹਾ ਜੀ।
ਕਿੰਨੇ ਦਿਨ ਚੱਲਦਾ ਮੇਲਾ ਇਹ?
ਇਹ ਇਹ ਚਾਰ ਤੋਂ ਪੰਜ ਦਿਨ ਚੱਲਦਾ ਜੀ।
ਚਾਰ ਪੰਜ ਦਿਨ ਚੱਲਦਾ ਹੈ ਤੇ ਕਿੰਨੀ ਕੁ ਸੰਗਤ ਜਿਹੜੀ ਇੱਥੇ ਆ ਜਾਂਦੀ?
ਸੰਗਤ ਦੇਖਿਆ ਜਾਵੇ ਤਾਂ ਜੀ ਲੱਖ ਤੋਂ ਉੱਪਰ ਹੀ ਆਉਂਦੀ ਹੈ ਜੀ, ਅਪ ਡਾਊਨ।
ਹੂੰ ਓਕੇ, ਤੇ ਦਿਨ ਰਾਤ ਚੱਲਦਾ ਰਹਿੰਦਾ ਮੇਲਾ?
ਦਿਨ ਪਰ ਰਾਤ ਜੀ, ਦਿਨ ਪਰ ਰਾਤ ਹੀ ਲੰਗਰ ਚੱਲਦਾ ਜੀ, ਦਿਨ ਪਰ ਰਾਤ ਹੀ ਫ੍ਰੀ ਦਵਾਈਆਂ ਦਾ ਲੰਗਰ ਚੱਲਦਾ ਜੀ।
ਹੂੰ ਓਕੇ, ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਹਿੰਦੇ ਆ ਵੀ ਆਓ ਇਸ ਲੰਗਰ ਤੇ ਜ਼ਰੂਰ ਰੁਕੋ, ਤੁਸੀਂ ਸੇਵਾ ਦਾ ਮੌਕਾ ਦਿਓ ਜੀ।
ਹੂੰ।